Waheguru ji ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਕੈਨੇਡਾ ਜਾਣ ਵਾਲਾ ਪਹਿਲਾ ਸਿੱਖ ਯੋਧਾ ਕੌਣ ਸੀ? ਭਾਈ ਮੇਵਾ ਸਿੰਘ। ਕੈਨੇਡਾ ਦੀ ਧਰਤੀ ਤੇ ਪਹਿਲੇ ਸਿੱਖ ਯੋਧੇ ਸ਼ਹੀਦ ਹੋਣ ਵਾਲੇ, ਆਖਿਰ ਉਹਨਾਂ ਨੂੰ ਸ਼ਹੀਦ ਕਿਉਂ ਕੀਤਾ ਗਿਆ? ਕੈਨੇਡਾ ਦੀ ਸਰਕਾਰ ਆਖਿਰ ਸਿੱਖਾਂ ਤੋਂ ਮਾਫੀ ਕਿਉਂ ਮੰਗ ਰਹੀ ਹੈ? ਤਿੰਨ ਸੌ ਛਿਹੱਤਰ ਭਾਰਤੀ ਜਿਨ੍ਹਾਂ ਵਿੱਚੋਂ ਤਿੰਨ ਸੌ ਚਾਲੀ ਸਿੱਖ ਸਨ, ਆਖਿਰ ਕਿਉਂ ਇਹਨਾਂ ਨੂੰ ਦੋ ਮਹੀਨੇ ਸਮੁੰਦਰ ਦੇ ਵਿਚਾਲੇ ਭੁੱਖਣ ਭਾਣੇ ਇੱਕ ਸਮੁੰਦਰੀ ਜਹਾਜ਼ ਉੱਤੇ ਕਿਉਂ ਕੱਟਣੇ ਪਏ? ਇਸ ਵੀਡੀਓ ਵਿੱਚ ਅਸੀਂ ਉਸ ਦਰਦਨਾਕ ਮੰਜ਼ਰ ਬਾਰੇ ਜਾਣਾਂਗੇ, ਸਿੱਖਾਂ ਦੁਆਰਾ ਲੜੀ ਉਸ ਲੜਾਈ ਬਾਰੇ ਜਾਣਾਂਗੇ ਜਿਸ ਲੜਾਈ ਕਾਰਨ ਸਾਡੇ ਭਰਾ, ਸਾਡੇ ਵੀਰ ਕੈਨੇਡਾ, ਅਮਰੀਕਾ ਦੀ ਧਰਤੀ ਉੱਤੇ ਆਪਣਾ ਸੁਖੀ ਜੀਵਨ ਬਤੀਤ ਕਰ ਰਹੇ ਹਨ। ਨਹੀਂ ਤਾਂ ਇੱਕ ਉਹ ਸਮਾਂ ਸੀ ਜਦੋਂ ਸਿੱਖਾਂ ਨੂੰ ਕੈਨੇਡਾ ਦੀ ਧਰਤੀ ਤੇ ਵੜਨ ਤੱਕ ਨਹੀਂ ਦਿੱਤਾ ਜਾਂਦਾ ਸੀ।
ਅਠਾਰਾਂ ਸੌ ਸਤਾਨਵੇਂ ਵਿੱਚ ਕੁਈਨ ਵਿਕਟੋਰੀਆ ਦੇ ਸੱਠ ਸਾਲਾ ਰਾਜ ਦੀ ਖੁਸ਼ੀ ਵਿੱਚ ਗੋਲਡਨ ਜੁਬਲੀ ਮਨਾਈ ਜਾਣ ਲੱਗੀ। ਜਿੱਥੇ-ਜਿੱਥੇ ਕੁਈਨ ਵਿਕਟੋਰੀਆ ਦਾ ਰਾਜ ਸੀ, ਉਸ ਹਰ ਜਗ੍ਹਾ ਉੱਤੇ ਬ੍ਰਿਟਿਸ਼ ਸੈਨਾਵਾਂ ਰੋਡ ਸ਼ੋਅ ਕਰਕੇ ਜਸ਼ਨ ਮਨਾਉਣ ਲੱਗੀਆਂ। ਐਸੇ ਜਸ਼ਨ ਦੇ ਚੱਲਦਿਆਂ ਬ੍ਰਿਟਿਸ਼ India ਕੰਪਨੀ ਅੰਦਰ ਨੌਕਰੀ ਕਰਦੇ ਸਿੱਖਾਂ ਨੂੰ ਜਸ਼ਨ ਵਿੱਚ ਸ਼ਾਮਿਲ ਹੋਣ ਲਈ ਕੈਨੇਡਾ ਲੈ ਕੇ ਜਾਇਆ ਜਾਣ ਲੱਗਿਆ। ਇਹਨਾਂ ਦੇ ਵਿੱਚ ਹੀ ਸਿੱਖ ਫੌਜੀ ਕੇਸਰ ਸਿੰਘ, ਜਿਹਨੇ ਸਭ ਤੋਂ ਪਹਿਲਾਂ ਕੈਨੇਡਾ ਦੀ ਧਰਤੀ ਤੇ ਪੈਰ ਰੱਖਿਆ। ਇਹ ਕੇਸਰ ਸਿੰਘ ਪਹਿਲਾ ਸਿੱਖ ਸੀ ਜਿਹਨੇ ਕੈਨੇਡਾ ਦੀ ਧਰਤੀ ਤੇ ਪੈਰ ਰੱਖਿਆ। ਕਿਉਂਕਿ Bharat ਤੇ ਕੈਨੇਡਾ ਉੱਤੇ ਗੋਰਿਆਂ ਦਾ ਰਾਜ ਸੀ, ਇਸ ਲਈ ਕੈਨੇਡੀਅਨ ਲੋਕਾਂ ਨੂੰ Bharat ਵਿੱਚ ਤੇ ਭਾਰਤੀਆਂ ਨੂੰ ਕੈਨੇਡਾ ਜਾਣ ਲਈ ਕਿਸੇ ਪਾਸਪੋਰਟ ਵੀਜ਼ੇ ਦੀ ਲੋੜ ਨਹੀਂ ਸੀ ਪੈਂਦੀ ਤੇ ਇਸ ਤੋਂ ਬਾਅਦ ਪੰਜਾਬੀਆਂ ਦਾ ਕੈਨੇਡਾ ਅੰਦਰ ਜਾਣਾ ਗੱਲ ਆਮ ਹੋ ਗਈ। ਕਈ ਸਾਲਾਂ ਤੱਕ ਇਹ ਸਿਲਸਿਲਾ ਚੱਲਦਾ ਰਿਹਾ। ਕੈਨੇਡਾ ਅੰਦਰ ਸਿੱਖਾਂ ਦੀ ਖਾਸੀ ਤਾਦਾਦ ਹੋਣ ਲੱਗੀ, ਪਰ ਗੋਰੀ ਸਰਕਾਰ ਕੈਨੇਡਾ ਨੂੰ ਸਿਰਫ ਗੋਰੀ ਚਮੜੀ ਵਾਲਿਆਂ ਲਈ ਰੱਖਣਾ ਚਾਹੁੰਦੀ ਸੀ। ਉਹ ਨਹੀਂ ਚਾਹੁੰਦੇ ਸੀ ਕਿ ਕੋਈ ਹੋਰ ਅਫਰੀਕਨ ਜਾਂ ਇੰਡੀਅਨ ਉੱਥੇ ਆਵੇ। ਸਿੱਖਾਂ ਦੀ ਸੰਖਿਆ ਦੇਖ ਕੇ ਕੈਨੇਡਾ ਅੰਦਰ ਗੋਰੀ ਸਰਕਾਰ ਨੇ ਉੱਨੀ ਸੌ ਅੱਠ ਵਿੱਚ ਇੱਕ ਕਾਨੂੰਨ ਪਾਸ ਕੀਤਾ, ਜਿਹਦੇ ਵਿੱਚ ਇਹ ਨਿਯਮ ਬਣਾਏ ਗਏ ਕਿ ਜੋ ਵੀ ਕੋਈ ਕੈਨੇਡਾ ਆਉਣਾ ਚਾਹੁੰਦਾ ਹੈ ਤਾਂ ਉਹਦੇ ਕੋਲ ਦੋ ਹਜ਼ਾਰ ਡਾਲਰ ਕਰੰਸੀ ਹੋਵੇ। ਆਉਣ ਵਾਲੇ ਯਾਤਰੀਆਂ ਦਾ ਜਹਾਜ਼ ਉਸੇ ਦੇਸ਼ ਦੀ ਕੰਪਨੀ ਅੰਦਰ ਰਜਿਸਟਰ ਹੋਣਾ ਚਾਹੀਦਾ ਹੈ ਜਿਹੜੇ ਦੇਸ਼ ਦੇ ਉਹ ਨਾਗਰਿਕ ਹਨ। ਜੋ ਵੀ ਜਹਾਜ਼ ਕੈਨੇਡਾ ਲਈ ਤੁਰੂਗਾ, ਉਹ ਰਾਹ ਵਿੱਚ ਕਿਤੇ ਵੀ ਨਾ ਰੁਕੇ, ਆਪਣੇ ਦੇਸ਼ੋਂ ਤੁਰੇ ਤੇ ਸਿੱਧਾ ਕੈਨੇਡਾ ਆ ਕੇ ਹੀ ਰੁਕੇ। Bharat ਤੋਂ ਕੈਨੇਡਾ ਜਾਣ ਵਿੱਚ ਖਾਸਾ ਸਮਾਂ ਲੱਗ ਜਾਂਦਾ ਸੀ, ਉਹ ਵੀ ਅਲੱਗ-ਅਲੱਗ ਦੇਸ਼ਾਂ ਵਿੱਚੋਂ ਹੋ ਕੇ ਲੋਕਾਂ ਨੂੰ ਟੁੱਟਵਾਂ ਜਹਾਜ਼ ਕਰਾ ਕੇ ਜਾਣਾ ਪੈਂਦਾ ਸੀ। ਤੇ ਇਹ ਕਾਨੂੰਨ ਵੀ ਅੰਗਰੇਜ਼ਾਂ ਨੇ ਐਸੇ ਲਈ ਬਣਾਇਆ ਕਿ ਕੋਈ ਇੰਨਾ ਜ਼ਿਆਦਾ ਲੰਬਾ ਸਮਾਂ ਬਿਨਾਂ ਆਪਣੇ ਜਹਾਜ਼ ਦੇ ਕਿਸੇ ਹੋਰ ਦੇਸ਼ ਵਿੱਚ ਰੁਕਣ ਤੋਂ ਬਿਨਾਂ ਪੂਰਾ ਨਹੀਂ ਕਰ ਸਕਦਾ, ਕਿਉਂਕਿ ਇਸ ਸਮੇਂ Bharat ਕੋਲ ਜਾਂ ਸਿੱਖਾਂ ਕੋਲ ਕੋਈ ਸਮੁੰਦਰੀ ਜਹਾਜ਼ ਨਹੀਂ ਸੀ ਤੇ ਕੋਈ ਸਿੱਖ ਜਾਂ ਭਾਰਤੀ ਕੈਨੇਡਾ ਆਉਣ ਬਾਰੇ ਸੋਚੂਗਾ ਵੀ ਨਹੀਂ। ਸਾਲ ਉੱਨੀ ਸੌ ਚੌਦਾਂ ਵਿੱਚ ਜਾਪਾਨ ਵਿੱਚ ਰਹਿੰਦੇ ਬਾਬਾ ਗੁਰਦਿੱਤ ਸਿੰਘ ਪੰਜਾਬੀ ਬਿਜ਼ਨਸਮੈਨ ਨੇ ਇਹਨਾਂ ਦੇ ਇਸ ਕਾਨੂੰਨ ਨੂੰ ਮੂੰਹ ਤੋੜ ਜਵਾਬ ਦਿੱਤਾ। ਇਹਨਾਂ ਨੇ ਕਾਮਾਗਾਟਾਮਾਰੂ ਨਾਮ ਦਾ ਜਹਾਜ਼ ਜਾਪਾਨ ਕੋਲੋਂ ਕਿਰਾਏ ਤੇ ਲਿਆ ਤੇ India ਵਿੱਚ ਗੁਰੂ ਨਾਨਕ ਨੈਵੀਗੇਸ਼ਨ ਦੇ ਨਾਮ ਤੇ ਕੰਪਨੀ ਨੂੰ ਰਜਿਸਟਰ ਕਰਵਾਇਆ ਤੇ ਤਿੰਨ ਸੌ ਛਿਹੱਤਰ ਜਣਿਆਂ ਨੂੰ ਆਪਣੇ ਨਾਲ ਲੈ ਕੇ ਚੱਲ ਪਏ ਕੈਨੇਡਾ ਵੱਲ ਨੂੰ, ਜਿਹਦੇ ਵਿੱਚੋਂ ਤਿੰਨ ਸੌ ਚਾਲੀ ਸਿੱਖ, ਚੌਵੀ ਮੁਸਲਮਾਨ ਤੇ ਬਾਰਾਂ ਹਿੰਦੂ ਭਰਾ ਸਫ਼ਰ ਕਰ ਰਹੇ ਸਨ। ਦੋ ਮਹੀਨੇ ਲਗਾਤਾਰ ਸਫ਼ਰ ਕਰਕੇ ਕੈਨੇਡਾ ਪਹੁੰਚੇ ਸਾਰੇ ਪੰਜਾਬੀਆਂ ਨੂੰ ਕੈਨੇਡਾ ਅੰਦਰ ਵੜਨ ਨਹੀਂ ਦਿੱਤਾ ਜਾਂਦਾ। ਉਸ ਸਮੇਂ ਕੈਨੇਡਾ ਅੰਦਰ ਵਿਲੀਅਮ ਚਾਰਲਸ ਹਾਕਿੰਸ ਜੋ ਇਮੀਗ੍ਰੇਸ਼ਨ ਆਫੀਸਰ ਸੀ, ਉਹ ਕਹਿੰਦੇ ਨੇ ਕਿ ਤੁਸੀਂ Bharat ਤੋਂ ਸਿੱਧਾ ਨਹੀਂ ਆਏ ਬਲਕਿ ਰੁਕ ਰੁਕ ਕੇ ਆਏ ਹੋ। ਪਰ ਬਾਬਾ ਗੁਰਦਿੱਤ ਸਿੰਘ ਆਖਦੇ ਹਨ ਕਿ ਉਹਨਾਂ ਨੇ ਸਰਕਾਰ ਦੀਆਂ ਸਾਰੀਆਂ ਸ਼ਰਤਾਂ ਨੂੰ ਮੰਨ ਕੇ ਸਿੱਧਾ ਜਹਾਜ਼ ਬਿਨਾਂ ਰੁਕੇ ਲਿਆਂਦਾ ਹੈ ਤੇ ਸਾਨੂੰ ਕੈਨੇਡਾ ਅੰਦਰ ਵੜਨ ਦੀ ਇਜਾਜ਼ਤ ਦਿੱਤੀ ਜਾਵੇ। ਪਰ ਬ੍ਰਿਟਿਸ਼ ਅੰਪਾਇਰ ਇਹਨਾਂ ਦੀ ਗੱਲ ਨਹੀਂ ਮੰਨਦਾ। ਕੈਨੇਡਾ ਅੰਦਰ ਰਹਿੰਦੇ ਸਿੱਖਾਂ ਨੇ ਇਸ ਗੱਲ ਦਾ ਕਾਫੀ ਵਿਰੋਧ ਕੀਤਾ। ਉਸ ਸਮੇਂ ਸਿੱਖਾਂ ਦੀ ਯੂਨਿਟੀ ਬਹੁਤ ਹੁੰਦੀ ਸੀ। ਸਾਰੇ ਸਿੱਖ ਨੌਕਰੀਆਂ ਛੱਡ ਸੜਕਾਂ ਤੇ ਆ ਗਏ। ਸਿੱਖਾਂ ਨੇ ਆਪਣਾ ਵਕੀਲ ਕੀਤਾ ਜੋ ਸਰਕਾਰ ਦੇ ਖਿਲਾਫ ਕੇਸ ਲੜਦਾ, ਪਰ ਬ੍ਰਿਟਿਸ਼ ਗੋਰਿਆਂ ਨੇ ਵਕੀਲ ਨੂੰ ਕਾਫੀ ਡਰਾਇਆ ਧਮਕਾਇਆ, ਜਿਸ ਕਾਰਨ ਉਹ ਵਕੀਲ ਕੇਸ ਛੱਡ ਭੱਜ ਨਿਕਲਿਆ। ਬ੍ਰਿਟਿਸ਼ ਸਰਕਾਰ ਨੇ ਬਾਬਾ ਗੁਰਦਿੱਤ ਹੋਰਾਂ ਨੂੰ ਕਾਫੀ ਧਮਕੀਆਂ ਦਿੱਤੀਆਂ। ਉਹਨਾਂ ਕਿਹਾ ਕਿ ਜੇਕਰ ਉਹ ਇੱਥੋਂ ਨਾ ਮੁੜੇ ਤਾਂ ਉਹਨਾਂ ਨੂੰ ਮਜਬੂਰਨ ਵਾਰਸ਼ਿਪ ਲਿਆਉਣੀ ਪਵੇਗੀ। ਕੈਨੇਡਾ ਵਿੱਚ ਰਹਿੰਦੇ ਸਿੱਖਾਂ ਨੇ ਭਾਈ ਗੁਰਦਿੱਤ ਸਿੰਘ ਜੀ ਅੱਗੇ ਮਿੰਨਤਾਂ ਕੀਤੀਆਂ ਕਿ ਸਰਕਾਰ ਨੇ ਤੁਹਾਨੂੰ ਇੱਥੇ ਨਹੀਂ ਉਤਰਨ ਦੇਣਾ, ਤੁਸੀਂ ਕਿਰਪਾ ਕਰਕੇ ਵਾਪਸ ਚਲੇ ਜਾਓ, ਇੱਥੇ ਭੁੱਖੇ ਰਹਿ ਕੇ ਮਰਨ ਦਾ ਕੋਈ ਫਾਇਦਾ ਨਹੀਂ। ਤਾਂ ਭਾਈ ਗੁਰਦਿੱਤ ਸਿੰਘ ਨੇ ਸੀਨੇ ਤੇ ਪੱਥਰ ਰੱਖ ਕੇ ਜਹਾਜ਼ ਨੂੰ ਵਾਪਸ ਮੋੜ ਲਿਆ। ਜਦੋਂ ਵਾਪਸ ਜਹਾਜ਼ ਕਲਕੱਤਾ ਦੇ ਬਜਬਜ ਪੋਰਟ ਤੇ ਪਹੁੰਚਿਆ ਤਾਂ ਬ੍ਰਿਟਿਸ਼ ਸਰਕਾਰ ਨੇ ਇਹਨਾਂ ਦੇ ਆਉਣ ਤੋਂ ਪਹਿਲਾਂ ਹੀ ਇੱਕ ਹੋਰ ਕਾਨੂੰਨ ਪਾਸ ਕਰ ਦਿੱਤਾ ਕਿ ਬਾਹਰੋਂ ਆਏ ਯਾਤਰੀਆਂ ਨੂੰ ਸਰਕਾਰ ਬਿਨਾਂ ਕਿਸੇ ਕਾਰਨ ਤੋਂ ਕੈਦ ਕਰ ਸਕਦੀ ਹੈ। ਤੇ ਪੋਰਟ ਉੱਤੇ ਬ੍ਰਿਟਿਸ਼ India ਕੰਪਨੀ ਨੇ ਕਾਮਾਗਾਟਾਮਾਰੂ ਜਹਾਜ਼ ਦੇ ਸਾਰੇ ਯਾਤਰੀਆਂ ਉੱਤੇ ਗੋਲੀਆਂ ਚਲਾ ਦਿੰਦੀ ਹੈ। ਉਹ ਕਹਿੰਦੇ ਹਨ ਕਿ ਅਸੀਂ ਇਸ ਘਟਨਾ ਨੂੰ ਸਾਡੇ ਖਿਲਾਫ ਬਗਾਵਤ ਮੰਨਦੇ ਹਾਂ। ਇੱਥੇ ਸਿੱਖਾਂ ਕੋਲ ਗੁਰੂ ਗ੍ਰੰਥ ਸਾਹਿਬ ਦੀ ਬੀੜ ਵੀ ਸੀ। ਸਿੱਖਾਂ ਨੇ ਕਿਹਾ ਸੀ ਕਿ ਉਹਨਾਂ ਨੂੰ ਗੁਰੂ ਸਾਹਿਬ ਦੀ ਬੀੜ ਕਿਸੇ ਨੇੜੇ ਦੇ ਗੁਰੂ ਘਰ ਅੰਦਰ ਪਹੁੰਚਾਉਣ ਦੀ ਆਗਿਆ ਦਿੱਤੀ ਜਾਵੇ, ਪਰ ਬ੍ਰਿਟਿਸ਼ India ਕੰਪਨੀ ਨੇ ਉਹ ਵੀ ਨਹੀਂ ਦਿੱਤੀ ਤੇ ਇੱਕੀ ਦੇ ਕਰੀਬ ਪੰਜਾਬੀ ਇਸ ਗੋਲੀਬਾਰੀ ਵਿੱਚ ਮਾਰੇ ਗਏ। ਪਰ ਗਵਾਹਾਂ ਦੇ ਅਨੁਸਾਰ ਕੁੱਲ ਪਚੱਤਰ ਯਾਤਰੀ ਇਸ ਗੋਲੀਬਾਰੀ ਵਿੱਚ ਮਾਰੇ ਗਏ ਤੇ ਬਾਕੀਆਂ ਨੂੰ ਪੁਲਿਸ ਦੁਆਰਾ ਗ੍ਰਿਫਤਾਰ ਕਰ ਲਿਆ ਗਿਆ। ਐਸੇ ਘਟਨਾ ਦੇ ਚੱਲਦੇ ਭਾਈ ਮੇਵਾ ਸਿੰਘ ਨੇ ਵਿਲੀਅਮ ਚਾਰਲਸ ਹੋਕਿੰਸ ਨੂੰ ਮਾਰ ਦਿੱਤਾ, ਕਿਉਂਕਿ ਇਹ ਸਾਰਾ ਕੁਝ ਵਿਲੀਅਮ ਦਾ ਹੀ ਕੀਤਾ ਕਰਿਆ ਸੀ। ਤੇ ਭਾਈ ਮੇਵਾ ਸਿੰਘ ਪਹਿਲੇ ਸਿੱਖ ਬਣੇ ਕੈਨੇਡਾ ਅੰਦਰ ਸ਼ਹੀਦੀ ਪ੍ਰਾਪਤ ਕਰਨ ਵਾਲੇ। ਤੇ ਕੈਨੇਡੀਅਨ ਪੀਐਮ ਜਸਟਿਨ ਟਰੂਡੋ ਜੀ ਨੇ ਦੋ ਹਜ਼ਾਰ ਸੋਲਾਂ ਵਿੱਚ ਸਿੱਖਾਂ ਤੋਂ ਇਸ ਸਾਰੀ ਘਟਨਾ ਤੇ ਮਾਫੀ ਮੰਗੀ ਸੀ। ਇਸ ਤੋਂ ਪਤਾ ਚੱਲਦਾ ਹੈ ਕਿ ਕੈਨੇਡਾ ਦੀ ਸਰਕਾਰ ਕਿੰਨੀ ਸੁੱਚੀ ਤੇ ਸੱਚੀ ਹੈ, ਜੋ ਆਪਣੇ ਨਾਗਰਿਕਾਂ ਦੀਆਂ ਭਾਵਨਾਵਾਂ ਦਾ ਖਿਆਲ ਰੱਖਦੀ ਹੈ। ਬਹੁਤ ਸਾਰੀਆਂ ਘਟਨਾਵਾਂ ਜੋ ਸਾਨੂੰ ਇਸ ਸਟੋਰੀ ਵਿੱਚ ਨਹੀਂ ਪਤਾ ਚੱਲ ਸਕੀਆਂ ਕਿ ਕਿਹੜੇ ਉਹ ਯਾਤਰੀ ਸੀ ਜਿਨ੍ਹਾਂ ਨੂੰ ਕੈਨੇਡਾ ਅੰਦਰ ਵੜਨ ਦੀ ਮਨਜ਼ੂਰੀ ਮਿਲ ਗਈ ਸੀ ਤੇ ਉਹਨਾਂ ਨੂੰ ਇਹ ਮਨਜ਼ੂਰੀ ਕਿਉਂ ਮਿਲੀ। Tarsem jassar ਤੇ gurpreet ghuggi ਜੀ ਇਸ ਸਾਰੀ ਘਟਨਾ ਤੇ ਆਪਣੀ ਇੱਕ ਫਿਲਮ ਲੈ ਕੇ ਆ ਰਹੇ ਹਨ, ਜਿਹਦੇ ਵਿੱਚ ਸਾਨੂੰ ਸਾਡੇ ਸਾਰੇ ਸਵਾਲਾਂ ਦੇ ਜਵਾਬ ਮਿਲ ਜਾਣਗੇ। ਸਾਨੂੰ ਉਡੀਕ ਹੈ ਇਸ ਫਿਲਮ ਦੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।